ਤੁਸੀਂ ਸੁਣ ਰਹੇ ਹੋ ਕਿਤਾਬ Qadeem Twarikhi Shehar Patti, ਲੇਖਕ ਪ੍ਰਿੰਸੀਪਲ ਸਵਰਨ ਸਿੰਘ ਚੂਸਲੇਵੜ। ਛੇਵੇਂ ਭਾਗ ਵਿੱਚ ਸੁਣੋ ਪੱਟੀ ਦੀਆਂ ਕੁਝ ਹਸਤੀਆਂ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੰਬਰ 1, ਮਾਸਟਰ ਬਸੰਤ ਲਾਲ। ਇਹ ਪਿੱਛੋਂ ਪਿੰਡ ਪੜਾਣਾ, ਹੁਣ ਜ਼ਿਲ੍ਹਾ ਲਾਹੌਰ, ਪਾਕਿਸਤਾਨ ਦੇ ਰਹਿਣ ਵਾਲੇ, ਪਿੰਡ ਮਰਗਿੰਦਪੁਰਾ ਤੇ ਚੂਸਲੇਵੜ ਵਿੱਚ ਸਾਰੀ ਉਮਰ ਬਿਤਾਉਣ ਵਾਲੇ ਬੜੇ ਮਿਹਨਤੀ ਉਸਤਾਦ ਸਨ, ਜਿਨ੍ਹਾਂ ਆਪਣੀ ਰਿਹਾਇਸ਼ ਪੱਟੀ ਕੀਤੀ। Pandit Basant Lal government primary school Chuslewarh ਤੇ Shri Harbans Lal government primary school Alra ਦੇ ਪੜ੍ਹਾਏ ਬੱਚੇ ਹਮੇਸ਼ਾ ਵਜ਼ੀਫਾ ਹਾਸਲ ਕਰਦੇ ਰਹੇ। ਮਾਸਟਰ ਬਸੰਤ ਲਾਲ ਜੀ ਨੂੰ ਪੜ੍ਹਾਉਣ ਦਾ ਕਮਾਲ ਹਾਸਲ ਸੀ, ਪਰ ਬੱਚਿਆਂ ਦੀ ਮਾਰ ਕੁਟਾਈ ਵੀ ਸਿਰੇ ਦੀ ਹੁੰਦੀ ਸੀ। ਕਈਆਂ ਦੇ ਜਬਾੜੇ, ਲੱਤਾਂ ਬਾਹਾਂ ਭੰਨੇ ਤੋੜੇ, ਕਈ ਡਰਦੇ ਹੀ ਸਕੂਲ ਨਾ ਵੜੇ। ਇਹਨਾਂ ਨੇ ਪਿੰਡ ਦਾ ਸਕੂਲ ਇੰਨੀ ਉੱਚੀ ਪੱਧਰ ਤੇ ਚੁੱਕਿਆ ਕਿ ਕੇਰਲਾ ਵਰਗੀਆਂ ਪੜ੍ਹੀਆਂ ਲਿਖੀਆਂ ਰਿਆਸਤਾਂ ਦੇ ਉਸਤਾਦ ਇਸ ਥਾਂ ਨੂੰ ਵੇਖਣ ਆਏ। Chief minister Sardar Pratap Singh Kairon, Sardar Surjit Singh Majithia defence minister, ਉੱਚ ਕੋਟੀ ਦੀਆਂ ਹਸਤੀਆਂ ਇਸ ਸਕੂਲ ਨੂੰ ਵਿਜ਼ਿਟ ਕਰਨਾ ਮਾਣ ਸਮਝਦੀਆਂ ਸਨ। ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਮਾਸਟਰ ਬਸੰਤ ਲਾਲ ਜੀ, ਜੋ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਅਵਾਰਡੀ ਸਨ, ਨੇ ਇਸ ਸਕੂਲ ਨੂੰ ਮਿਡਲ ਤੇ ਹਾਈ ਨਹੀਂ ਹੋਣ ਦਿੱਤਾ, ਇਸ ਲਈ ਕਿ ਹੱਥੋਂ ਹੈੱਡ ਮਾਸਟਰ ਹੋਣ ਦੀ ਪਦਵੀ ਜਾਂਦੀ ਸੀ। ਇੱਥੋਂ ਰਿਟਾਇਰ ਹੋ ਕੇ ਪੱਟੀ ਦੇ ਮਹਾਵੀਰ ਜੈਨ ਸਕੂਲ ਵਿੱਚ ਮੁਖੀ ਬਣ ਕੇ ਉਸ ਨੂੰ ਵੀ ਸਿਰੇ ਉੱਤੇ ਪਹੁੰਚਾ ਦਿੱਤਾ। ਇੱਥੋਂ ਹਟ ਕੇ ਆਪਣੇ ਸੁਪੁੱਤਰ ਚਾਂਦ ਜੋਸ਼ੀ ਪਾਸ ਗਵਾਲੀਅਰ ਚਲੇ ਗਏ ਤੇ ਚੱਲ ਵਸੇ। ਨੰਬਰ 2, ਪ੍ਰੋਫੈਸਰ ਰਘੂ ਜੈਨ। ਇੱਕ ਬਹੁਤ ਠੰਡੇ, ਮਿੱਠੇ ਤੇ ਧੀਰੇ ਸੁਭਾਅ ਦਾ ਬੜਾ ਮਿਲਾਪੜਾ ਤੇ ਮਿਹਨਤੀ ਟੀਚਰ ਸੀ। ਹਿੰਦੀ ਦੀ PhD ਸੀ। ਆਪਣੇ ਸਬਜੈਕਟ ਵਿੱਚ ਆਪਣੇ ਵਿਦਿਆਰਥੀਆਂ ਨੂੰ ਜਾਣਕਾਰੀ ਨਾਲ ਮਾਲੋ ਮਾਲ ਕਰ ਦੇਣ ਵਾਲਾ। ਵਿਦਿਆਰਥੀਆਂ ਨੂੰ ਕਿਸੇ ਵੀ ਕਿਸਮ ਦੀ ਸ਼ਿਕਾਇਤ ਦਾ ਮੌਕਾ ਨਹੀਂ ਸੀ ਮਿਲਿਆ। ਗਵਰਨਮੈਂਟ ਸਰਵਿਸ ਤੋਂ ਰਿਟਾਇਰ ਹੋ ਚੁੱਕੇ ਸਨ। ਹੁਣ ਬੜੇ ਉਤਸ਼ਾਹ ਨਾਲ ਜੈਨ ਧਰਮ ਦੀਆਂ ਰਹੁ ਰੀਤਾਂ ਨਿਭਾ ਰਹੇ ਹਨ। ਚੋਲਾ ਪਾ ਕੇ ਨੰਗੇ ਪੈਰੀਂ ਆਉਂਦੇ ਹਨ। ਕੋਈ ਗਿਆਨ ਲੈਣ ਵਾਲਾ ਉਦਮੀ ਸ਼ਖਸ ਹੋਵੇ, ਇਹ ਆਪਣੇ ਗਿਆਨ ਭੰਡਾਰੇ ਵਿੱਚੋਂ ਰੂਹ ਨੂੰ ਹੱਥੀਂ ਲੁਟਾ ਦਿੰਦੇ ਹਨ। ਇਹ ਪੱਟੀ ਦੇ ਯੋਗ ਪੁਰਸ਼ ਹਨ। ਨੰਬਰ 3, ਸਰਦਾਨਾ ਸਾਹਿਬ। DAV school ਦੇ ਮੁਖੀ ਇਮਾਨਦਾਰੀ, ਮਿਹਨਤ, ਆਪਾ ਵਾਰੂ ਦੀ ਇੱਕ ਜ਼ਿੰਦਾ ਮੂਰਤ। ਇਹਨਾਂ ਗੁਣਾਂ ਕਰਕੇ ਇਸ ਸੰਸਥਾ ਨੂੰ ਸਿਖਰ ਉੱਤੇ ਲੈ ਗਏ। ਨੰਬਰ 4, ਸ੍ਰੀ ਦੇਸ ਰਾਜ ਪ੍ਰਭਾਕਰ। ਸਰਦਾਨਾ ਸਾਹਿਬ ਦੇ ਜਾਣ ਪਿੱਛੋਂ ਸ੍ਰੀ ਦੇਸ ਰਾਜ ਪ੍ਰਭਾਕਰ ਆਏ, ਜੋ ਮਿਹਨਤ, ਦ੍ਰਿੜਤਾ, ਅਨੁਸ਼ਾਸਨ ਤੇ ਚੰਗੇ ਸਟਾਫ ਦੀ ਚੋਣ ਦਾ ਗੁਣ ਸਕੂਲ ਨੂੰ ਉਸੇ ਤਰ੍ਹਾਂ ਉੱਚੇ ਮੁਕਾਮ ਉੱਤੇ ਲੈ ਗਏ। ਸਟਾਫ ਵਿੱਚ ਸ੍ਰੀ ਦੇਸਰਾਜ ਭਈ ਇੱਕ ਬੇਮਿਸਾਲ ਅੰਗਰੇਜ਼ੀ ਦੇ ਮਾਹਰ ਉਸਤਾਦ, ਜਿਨ੍ਹਾਂ ਦੇ ਚੰਡੇ ਬੱਚੇ ਅੱਜ ਉਹਨਾਂ ਦਾ ਗੁਣ ਗਾਇਨ ਕਰਦੇ ਹਨ।
ਇਹ ਵਾਲੀਬਾਲ ਦੇ ਬੜੇ ਆਲਾ ਖਿਡਾਰੀ ਸਨ। ਕਲਾਸ ਜਾਂ ਖੇਡ ਦੇ ਮੈਦਾਨ ਵਿੱਚ ਅਨੁਸ਼ਾਸਨ ਨੂੰ ਕਦੀ ਹੱਥੋਂ ਨਾ ਛੱਡਦੇ, ਇੱਥੋਂ ਹੀ ਰਿਟਾਇਰ ਹੋਏ। ਨੰਬਰ 5, ਸ਼੍ਰੀ ਬਲਦੇਵ ਰਾਜ। ਸ਼੍ਰੀ ਬਲਦੇਵ ਰਾਜ ਉਰਦੂ ਫਾਰਸੀ ਦੇ ਬੜੀ ਚੋਟੀ ਦੇ ਉਸਤਾਦ, ਹਿਸਾਬ, ਫਾਰਸੀ, ਉਰਦੂ ਬੱਚਿਆਂ ਦੀ ਰੂਹ ਵਿੱਚ ਭਰ ਦਿੰਦੇ ਸਨ। ਇਹਨਾਂ ਦੇ ਸਮੇਂ 1947 ਦੀ ਵੰਡ ਤੋਂ ਪਹਿਲੋਂ ਤੇ ਫਿਰ ਬਾਅਦ ਵਿੱਚ ਵੀ 8ਵੀਂ ਜਮਾਤ ਦੇ ਮੁਕਾਬਲੇ ਦੇ ਇਮਤਿਹਾਨਾਂ ਵਿੱਚ ਕਈ ਵਿਦਿਆਰਥੀਆਂ ਨੇ ਵਜ਼ੀਫੇ ਲਏ। ਉਰਦੂ ਫਾਰਸੀ ਦੀ ਖੁਸ਼ਖਤੀ ਕਮਾਲ ਦੀ ਸੀ। ਦਾਸ ਨੂੰ ਸ੍ਰੀ ਦੇਸਰਾਜ ਭਾਈ ਅਤੇ ਸ੍ਰੀ ਬਲਦੇਵ ਰਾਜ ਦੇ ਸ਼ਾਗਿਰਦ ਹੋਣ ਦਾ ਮਾਣ ਪ੍ਰਾਪਤ ਹੈ। ਨੰਬਰ 6, ਸਰਦਾਰ ਨਾਰਾਇਣ Singh. ਸਰਦਾਰ ਨਾਰਾਇਣ Singh ਛੋਟੇ ਜਿਹੇ ਕੱਦ ਦੇ ਬੜੇ ਤਿੱਖੇ ਸਰਦਾਰ ਸਨ। ਛੋਟੀਆਂ ਜਮਾਤਾਂ ਨੂੰ ਪੜ੍ਹਾਉਂਦੇ ਪਰ ਖਿਡਾਉਂਦੇ ਵੀ ਬਹੁਤ ਸਨ। ਜਮਾਤ ਵਿੱਚ ਬਿਲਕੁਲ ਬੇਲਿਹਾਜ਼ੇ, ਪਰ ਖੇਡ ਦੇ ਮੈਦਾਨ ਵਿੱਚ ਸਾਰਿਆਂ ਦੇ ਸਕੇ, ਅਥਾਹ ਪਿਆਰ ਕਰਨ ਵਾਲੇ ਤੇ ਚੰਗੀਆਂ ਘੁੰਡੀਆਂ ਦੱਸ-ਦੱਸ ਕੇ ਐਥਲੀਟ ਤੇ pehlwan ਬਣਾਉਣ ਵਾਲੇ। ਆਖਰੀ ਦਮ ਤੱਕ ਆਪਣੇ ਪਾਏ ਪੂਰਨਿਆਂ ਉੱਤੇ ਚੱਲੇ ਤੇ ਇੱਥੋਂ ਹੀ ਰਿਟਾਇਰ ਹੋਏ। ਨੰਬਰ 7, ਸੂਫੀ ਸਾਹਿਬ। ਡੀਬੀ ਹਾਈ ਸਕੂਲ ਦੇ ਮੁਖੀ ਸੂਫੀ ਸਾਹਿਬ ਆਪਣੇ ਵੇਲੇ ਦੇ ਇੱਕ ਬੇਨਜ਼ੀਰ ਆਲਮ ਸਨ। ਬੜੇ ਨਰਮ ਮਿਜ਼ਾਜ ਪਰ ਕਰੜੇ ਪ੍ਰਬੰਧਕ। ਵਿਦਿਆਰਥੀਆਂ ਨਾਲ ਜਿੱਥੇ ਅਥਾਹ ਪਿਆਰ ਕਰਦੇ ਸਨ, ਉੱਥੇ ਅਨੁਸ਼ਾਸਨ ਦੇ ਘੇਰੇ ਵਿੱਚੋਂ ਵੀ ਬਾਹਰ ਨਹੀਂ ਸਨ ਜਾਣ ਦਿੰਦੇ। ਬੜੀ ਇਮਾਨਦਾਰੀ ਨਾਲ ਮਿਹਨਤ ਕਰਕੇ ਆਪਣੇ ਸਕੂਲ ਨੂੰ ਇੱਕ ਗਿਣਤੀ ਮਿਣਤੀ ਦਾ ਸਕੂਲ ਬਣਾਇਆ। 1947 ਆਇਆ ਤੇ ਸੂਫੀ ਸਾਹਿਬ ਪਾਕਿਸਤਾਨ ਚਲੇ ਗਏ। ਨੰਬਰ 8, ਰਾਏ ਸਾਹਿਬ। ਸੂਫੀ ਸਾਹਿਬ ਤੋਂ ਪਿੱਛੋਂ ਰਾਏ ਸਾਹਿਬ ਆਏ। ਫਿਰ ਰਾਏ ਸਾਹਿਬ ਨੇ ਆਪਣਾ ਕਮਾਲ ਦਿਖਾਇਆ। ਜਿੱਥੇ ਪੜ੍ਹਨ ਵਾਲੇ ਉਹਨਾਂ ਦੀ ਲਿਆਕਤ ਉੱਤੇ ਆਸ਼ਾਸ਼ ਕਰ ਉੱਠੇ, ਉੱਥੇ ਪੱਟੀ ਦੇ ਵਿਦਵਾਨ ਤੇ ਸਤਿਕਾਰਯੋਗ ਲੋਕਾਂ ਨੇ ਉਹਨਾਂ ਦਾ ਬੜਾ ਮਾਣ ਸਤਿਕਾਰ ਕੀਤਾ। ਨੰਬਰ 9, ਸਰਦਾਰ ਅਮਰ Singh. ਰਾਏ ਸਾਹਿਬ ਦੇ ਜਾਣ ਤੋਂ ਬਾਅਦ ਇੱਕ ਬੜੀ ਮਹਾਨ ਹਸਤੀ ਸਰਦਾਰ ਅਮਰ Singh ਜੀ, ਜਿਹੜੇ ਆਰਮੀ ਦੇ ਕਮਿਸ਼ਨਡ ਅਫਸਰ ਸਨ, ਬੰਬਈ ਉੱਤੇ ਵਿਸ਼ਵ ਯੁੱਧ ਵਿੱਚ ਬੰਬਾਰਟਮੈਂਟ ਵੇਲੇ ਜ਼ਖਮੀ ਹੋਏ ਸਨ, ਨੂੰ ਹੈੱਡ ਬਣਾ ਕੇ ਡੀਬੀ ਤੋਂ ਬਣੇ ਸਰਕਾਰੀ ਸਕੂਲ ਵਿੱਚ ਮੁਖੀ ਲਗਾਇਆ ਗਿਆ। ਉਹਨਾਂ ਸਾਰੀਆਂ ਨਿੱਕੀਆਂ ਮੋਟੀਆਂ ਕਸਰਾਂ ਕੱਢ ਦਿੱਤੀਆਂ। ਪੜ੍ਹਾਈ ਤੇ ਅਨੁਸ਼ਾਸਨ ਵਿੱਚ ਸਕੂਲ ਨੂੰ ਲਾ ਮਿਸਾਲ ਸਿਰੇ ਉੱਤੇ ਪਹੁੰਚਾ ਦਿੱਤਾ। ਲੋਕਾਂ ਤੋਂ ਸੁਣਿਆ ਕਿ ਇਹਨਾਂ ਤੋਂ ਪਹਿਲਾਂ ਕਿਸੇ ਨੇ ਇਹੋ ਜਿਹਾ ਚਮਤਕਾਰ ਨਹੀਂ ਸੀ ਦਿਖਾਇਆ। ਇਹਨਾਂ ਦੇ ਦੋ ਭਾਈ ਸਰਦਾਰ ਸੁਰਜਣ Singh ਤੇ ਸਰਦਾਰ ਸੁਲੱਖਣ Singh ਵੀ ਐਜੂਕੇਸ਼ਨ ਮਹਿਕਮੇ ਵਿੱਚ ਆਪਣਾ ਨਾਮ ਪੈਦਾ ਕਰ ਰਹੇ ਹਨ। ਇਹਨਾਂ ਦਾ ਇੱਕ ਭਾਈ ਸੈਸ਼ਨ ਜੱਜ ਸੀ, ਜੋ ਪੱਟੀ ਦਾ ਵਾਸੀ ਨਾ ਬਣ ਸਕਿਆ। ਸਰਦਾਰ ਅਮਰ Singh ਦੇ ਬਰਾਬਰ ਦਾ ਇਨਸਾਨ ਭਾਲਣਾ ਔਖਾ ਹੀ ਨਹੀਂ ਬਲਕਿ ਅਸੰਭਵ ਹੈ। Number 10, doctor Vijay Kumar Sharma. Government college Patti ਵਿੱਚੋਂ ਰਿਟਾਇਰ ਹੋਏ, ਅੰਗਰੇਜ਼ੀ ਦੇ ਬੜੇ ਆਲਾ ਪ੍ਰੋਫੈਸਰ ਹਨ। ਵਿਦਿਆਰਥੀਆਂ ਵਿੱਚ ਬੜੇ ਹਰ ਦਿਲ ਅਜ਼ੀਜ਼, ਇਮਾਨਦਾਰੀ ਵਾਲੀ ਮਿਹਨਤ, ਕਾਲਜ ਵਿੱਚ ਹਰ ਇੱਕ ਨਾਲ ਪਿਆਰ ਪ੍ਰੇਮ ਨਾਲ ਸਾਂਝ, ਦਿਲ ਵਿੱਚ ਹਮੇਸ਼ਾ ਇਹੋ ਧਾਰਨਾ ਰਹੀ ਕਿ ਮੇਰੇ ਵਿਦਿਆਰਥੀ ਇਮਾਨਦਾਰੀ ਨਾਲ ਮਿਹਨਤ ਕਰਕੇ ਮੈਥੋਂ ਵੀ ਅੱਗੇ ਨਿਕਲ ਜਾਣ। ਪੱਟੀ ਵਾਸੀਆਂ ਵਿੱਚ ਬਹੁਤ ਪੜ੍ਹੀ ਲਿਖੀ ਪ੍ਰਸਿੱਧ ਹਸਤੀ ਹੈ। ਨੰਬਰ 11, ਸਿਮਰਨ ਧਾਲੀਵਾਲ। ਜਿਵੇਂ ਇਹਨਾਂ ਦਾ ਆਪਣਾ ਮੁੜੰਗਾ ਬੜਾ ਸੋਹਣਾ ਤੇ ਮਨ ਦਿਲ ਖਿੱਚਵਾਂ ਹੈ, ਸੋਚ ਤੇ ਕਲਮ ਨਾਲ ਜ਼ੋਰ ਸਾਵੋਂ ਸਾਵੀਂ ਹੈ। ਬਾਲ ਕਹਾਣੀਆਂ ਦਾ ਸਵਾਦ ਜਿਨ੍ਹਾਂ ਪੜ੍ਹੀਆਂ ਉਹਨਾਂ ਬੱਚਿਆਂ ਤੋਂ ਹੀ ਪੁੱਛੋ। ਹੋਰ ਵੱਡੀਆਂ ਕਹਾਣੀਆਂ ਵਿੱਚ ਸਮਾਜ ਵਿੱਚ ਖੁਰਦਲੂ ਪਾਉਣ ਵਾਲਿਆਂ, ਹਲਚਲ ਮਚਾਉਣ ਵਾਲਿਆਂ ਨੂੰ ਸਾਫ਼ ਸਪਸ਼ਟ ਨੰਗਾ ਕਰਦੇ ਹਨ। ਵਿਗੜਿਆਂ ਤੇ ਕੁਰਾਹੀਆਂ ਨੂੰ ਨੁਹਾ ਸੁਆਰ ਕੇ ਬੜੀ ਸਾਫ਼ ਸੇਧ ਦਿੰਦੇ ਹਨ। ਕਹਾਣੀਆਂ ਵਿੱਚ ਰਸ ਹੀ ਇੰਨਾ ਹੈ ਕਿ ਪੜ੍ਹਨ ਵਾਲਾ ਕਿਤਾਬ ਮੁਕਾਏ ਬਿਨਾਂ ਉਰੇ ਨਹੀਂ ਹਟਦਾ। ਸਮਾਜ ਉਸਾਰੀ ਦਾ ਇੱਕ ਅਣਥੱਕ ਸੇਵਾਦਾਰ ਲਿਖਾਰੀ ਹੈ। ਬਾਲ ਕਹਾਣੀਆਂ ਵਿੱਚ ਪੁਰਾਣੇ ਖੂਹ ਵਾਲਾ ਦੈਂਤ, ਸੱਤ ਪਰੀਆਂ ਅਤੇ ਸਫੈਦ ਪਰੀ ਤੇ ਪੰਛੀ ਹਨ ਅਤੇ ਵੱਡੇ ਕਹਾਣੀ ਸੰਗ੍ਰਹਿ ਵਿੱਚ ਆਸ ਅਜੇ ਬਾਕੀ ਹੈ, ਉਸ ਪਲ, ਘੋਰ ਕੰਡੇ, ਆ ਆਪਾਂ ਘਰ ਬਣਾਈਏ ਆਦਿ ਸਭ ਪੜ੍ਹਨ ਨਾਲ ਤੁਅੱਲਕ ਰੱਖਦੀਆਂ ਹਨ। ਨੰਬਰ 12, ਜਗਤਾਰ Singh ਸੰਧੂ ਬੁਰਜ ਰਾਇਕਾ। ਆਪਣਾ ਪਿੰਡ ਛੱਡ ਕੇ ਪੱਟੀ ਦੇ ਪੱਕੇ ਵਾਸੀ ਬਣ ਗਏ ਹਨ। ਜਟਕਾ ਬਲ, ਸੋਹਣਾ ਕੱਦ ਕਾਠ, ਸਾਰਾ ਪਰਿਵਾਰ ਪੜ੍ਹਿਆ ਲਿਖਿਆ, ਸਿੱਖੀ ਨਾਲ ਜੁੜਿਆ ਹੋਇਆ, ਕਿਸੇ ਪਾਸੇ ਤੋਂ ਕੋਈ ਕਸਰ ਨਹੀਂ। ਬੁਰਜ ਸਾਹਿਬ ਦੀ ਸੁਪਤਨੀ ਬੀਬੀ ਮਨਜੀਤ ਕੌਰ ਚੰਗੀ ਪੜ੍ਹੀ ਲਿਖੀ, ਸੋਹਣੀ ਵਾਰਤਕ ਲਿਖਣ ਦੀ ਮਾਹਰ, ਕਾਵਿ ਦੀ ਲਿਖਤ ਵਿੱਚ ਵੀ ਹਾਸ ਰਸ ਦੀ ਮਹਿਕ ਵੀ ਲਪਟਾਂ ਮਾਰਦੀ ਹੈ। ਇਹ ਸਭ ਗੁਣ ਹੋਣ ਵੀ ਕਿਉਂ ਨਾ, ਸੁਪੁੱਤਰੀ ਵੀ ਤਾਂ ਇੱਕ ਬਹੁਤ ਖੂਬਸੂਰਤ ਬਣਦੇ ਫਬਦੇ ਸਵਰਗਵਾਸੀ ਢਾਡੀ ਪਿਆਰਾ Singh ਪੰਛੀ ਜੀ ਦੀ ਹੈ। ਘਰ ਵਿੱਚ ਆਈਲੈਟਸ ਦਾ ਕੇਂਦਰ ਚੱਲਦਾ ਹੈ, ਜਿਸ ਨੂੰ ਉਹਨਾਂ ਦੀ ਸੁਘੜ ਸੁਜਾਣੀ ਨੂੰਹ ਰਾਣੀ ਚਲਾ ਰਹੀ ਹੈ। ਵੱਡਾ ਸੁਪੁੱਤਰ ਗੁਰਪ੍ਰਤਾਪ Singh ਉਰਫ ਪੋਪੀ ਡਰਾਈਵਿੰਗ ਅਤੇ ਪੇਂਟਿੰਗ ਦਾ ਚੰਗਾ ਹੁਨਰਮੰਦ ਹੈ। ਸਰੀਰਕ ਕਮਜ਼ੋਰੀ ਦੇ ਬਾਵਜੂਦ ਕ੍ਰਿਕਟ ਖੇਡਣ ਦਾ ਸ਼ੌਂਕ ਰੱਖਦਾ ਹੈ। ਸਰਦਾਰ ਜਗਤਾਰ Singh ਬੁਰਜ ਨੇ ਇੱਕ ਵਾਰ ਜਿਹੜਾ ਸਿਆਸੀ ਪੈਂਤੜਾ ਮੱਲ ਲਿਆ, ਅੱਜ ਤੱਕ ਉੱਥੇ ਹੀ ਖੜ੍ਹਾ ਹੈ। ਕਦੀ ਛੱਡ ਕੇ ਇੱਧਰ ਉੱਧਰ ਨਹੀਂ ਵੇਖਿਆ, ਨਾ ਗਏ ਹਨ। ਹੋਰਨਾਂ ਵਾਂਗ ਹੱਥ ਫੈਲਾ ਕੇ ਉੱਪਰਲਿਆਂ ਤੋਂ ਕੁਝ ਨਹੀਂ ਮੰਗਿਆ। ਸਿਦਕ ਸਬੂਰੀ ਨਾਲ ਆਪਣੀ ਪਾਰਟੀ ਦੇ ਪਰਪੱਕ ਸਿਪਾਹੀ ਤੇ ਲੋਹੇ ਦੀ ਲੱਠ ਮਝੈਲ। ਨੰਬਰ 13, ਸਰਦਾਰ ਸ਼ਾਦੀ Singh. ਜਿਵੇਂ ਨਾਮ ਬੜਾ ਬਰਕਤ ਵਾਲਾ ਹੈ, ਉਵੇਂ ਹੀ ਇੱਕ ਕਮਾਲ ਦਾ ਵਧੀਆ ਤੋਂ ਵਧੀਆ ਜੋੜੇ ਜੁੱਤੀਆਂ ਸਿਉਣ ਵਾਲਾ ਮਾਹਰ ਕਾਰੀਗਰ, ਜੋ ਆਪਣੀ ਮਿਸਾਲ ਆਪ ਹੀ ਸੀ। ਉਸ ਦੇ ਨਾਮ ਤੇ ਉਸ ਦੇ ਹੁਨਰ ਦੀ ਗੂੰਜ ਦੂਰ ਤੱਕ ਪਈ। ਬੜੀ ਦੂਰੋਂ ਦੂਰੋਂ ਸ਼ੌਕੀਨ ਗ੍ਰਾਹਕ ਆਪਣੀ ਮਨਮਰਜ਼ੀ ਦੇ ਜੋੜੇ ਬਣਵਾ ਕੇ ਲੈ ਜਾਂਦੇ।
ਜੇ ਕਿਸੇ ਕੋਲ ਪੂਰੇ ਪੈਸੇ ਵੀ ਨਾ ਹੁੰਦੇ, ਜੋੜਾ ਦੇਣੋਂ ਇਨਕਾਰ ਨਾ ਕਰਦਾ, ਪਰ ਕਦੀ ਵੀ ਕਿਸੇ ਨੇ ਉਸਦੇ ਪੈਸੇ ਮਾਰੇ ਨਹੀਂ ਸਨ। ਜ਼ੁਬਾਨ ਦੀ ਸਫਾਈ, ਆਇਆਂ ਦਾ ਸਤਿਕਾਰ, ਕੁੜੱਤਣ ਤੋਂ ਰਹਿਤ ਵਿਵਹਾਰ, ਇੰਨੀ ਕੁ ਪੂੰਜੀ ਨਾਲ ਆਪਣਾ ਤੇ ਪੱਟੀ ਦਾ ਨਾਂ ਰੌਸ਼ਨ ਕਰ ਰਿਹਾ ਹੈ। ਨੰਬਰ 14, ਸ਼ਾਂਤੀ ਲਾਲ ਹਲਵਾਈ ਤੇ ਉਸ ਦੀ ਮਠਿਆਈ। ਸ਼ਾਂਤੀ ਲਾਲ ਹਲਵਾਈ ਦੀ ਮਠਿਆਈ ਜਿਸ ਨੇ ਇੱਕ ਵਾਰ ਖਾ ਲਈ, ਫਿਰ ਚਟਖਾਰਿਆਂ ਦੀ ਲੜੀ ਮੁੱਕਣ ਵਿੱਚ ਨਹੀਂ ਆਈ। ਬੇਸ਼ੱਕ ਅੱਜ ਕੱਲ੍ਹ ਸ੍ਰੀ ਸ਼ਾਂਤੀ ਲਾਲ ਦੁਕਾਨ ਤੋਂ ਗਾਇਬ ਹੈ, ਪਰ ਉਸ ਦਾ ਸਤਿਕਾਰਯੋਗ ਨਾਮ ਤੇ ਮਠਿਆਈਆਂ ਬਣਾਉਣ ਦਾ ਅਨਮੋਲ ਹੁਨਰ ਅੱਜ ਵੀ ਜਿਉਂਦੇ ਹਨ। ਉਸ ਦੇ ਵਾਰਸ ਤਨਦੇਹੀ ਨਾਲ ਉਸ ਦੇ ਨਾਮ ਨੂੰ ਜ਼ਿੰਦਾ ਰੱਖ ਰਹੇ ਹਨ। ਲੰਘਦੇ ਟੱਪਦੇ ਜੇ ਸਿਰ ਫੇਰ ਕੇ ਉਸ ਬਾਬਰਕਤ ਦੁਕਾਨ ਵੱਲ ਵੇਖੀਏ ਤਾਂ ਸ਼ਾਂਤੀ ਲਾਲ ਅੱਜ ਵੀ ਬੈਠਾ ਨਜ਼ਰ ਆਉਂਦਾ ਹੈ। ਮਠਿਆਈ ਬਣਦੀ ਹੈ ਤੇ ਵਿਕਦੀ ਪੱਟੀ ਵਿੱਚ ਹੈ, ਪਰ ਡੱਬਿਆਂ ਵਿੱਚ ਬੰਦ ਹੋ ਕੇ ਕੈਨੇਡਾ ਤੇ ਹੋਰਨਾਂ ਦੇਸ਼ਾਂ ਵਿੱਚ ਵੀ ਪਹੁੰਚ ਜਾਂਦੀ ਹੈ। ਇਸ ਦੁਕਾਨ ਦਾ ਬਣਿਆ ਪਤੀਸਾ ਜਿਸ ਨੇ ਇੱਕ ਵਾਰ ਖਾ ਲਿਆ, ਇਹ ਸਵਾਦ ਫਿਰ ਨਹੀਂ ਭੁੱਲਾ। ਇਸ ਦੁਕਾਨ ਦੀ ਬਣੀ ਮਠਿਆਈ ਦੀ ਦੂਰ ਦੂਰ ਤੱਕ ਧੁੰਮ ਹੈ। ਵਿਆਹ ਸ਼ਾਦੀ ਤੇ ਹੋਰ ਖੁਸ਼ੀ ਦੇ ਸਮਾਗਮਾਂ ਵਿੱਚ ਅਤੇ ਜਨਮ ਦਿਨ ਉੱਤੇ ਇਸ ਮਠਿਆਈ ਤੋਂ ਬਿਨਾਂ ਤੋਹਫੇ ਪੂਰੇ ਨਹੀਂ ਸਮਝੇ ਜਾਂਦੇ। ਸ਼ਾਂਤੀ ਲਾਲ ਸਦਾ ਜਿਉਂਦਾ ਹੈ। ਨੰਬਰ 15, ਮਹਿੰਗਾ ਰਾਮ ਜਰਾਹ। ਪੁਲਿਸ ਥਾਣੇ ਤੋਂ ਬਾਜ਼ਾਰੇ ਬਾਜ਼ਾਰ ਸਟੇਸ਼ਨ ਵੱਲ ਜਾਂਦਿਆਂ ਖੱਬੇ ਹੱਥ ਪਹਿਲਾਂ ਸ਼ਾਂਤੀ ਲਾਲ ਹਲਵਾਈ ਦੀ ਦੁਕਾਨ, ਫਿਰ ਸ਼ਾਦੀ Singh ਦੀ ਤੇ ਫਿਰ ਮਹਿੰਗਾ ਰਾਮ ਇੱਕੋ ਲੜੀ ਵਿੱਚ ਆਉਂਦੀਆਂ ਹਨ। ਮਹਿੰਗਾ ਰਾਮ ਬੜਾ ਸਿਆਣਾ, ਤਜਰਬੇਕਾਰ ਔਰ ਅਣਸੁਆਰਥੀ ਰੁਚੀ ਵਾਲਾ ਜ਼ਿਆਦਾ, ਦੁਕਾਨਦਾਰ ਥੋੜ੍ਹਾ ਤੇ ਹਮਦਰਦ ਜ਼ਿਆਦਾ। ਪਿਆਰਾ ਸ਼ਖਸ ਨਿੱਕੀ ਜਿਹੀ ਦੁਕਾਨ ਰਾਹੀਂ ਵਧੀਆ ਵਿਹਾਰਾ ਚਲਾ ਰਿਹਾ ਸੀ। ਲੇਖਕ ਨੂੰ ਵੀ ਇੱਕ ਫੋੜੇ ਨੇ ਕਈ ਹਫ਼ਤੇ ਜਿੱਚ ਕਰ ਛੱਡਿਆ ਸੀ। ਬੈਠਣਾ ਉੱਠਣਾ, ਲੰਮੇ ਪਿਆਂ ਪਾਸਾ ਵੀ ਨਾ ਵੱਟਿਆ ਜਾਣਾ। ਦਰਦ ਦੀ ਇਹ ਹਾਲਤ, ਕਿਤੇ ਹੀ ਅੱਖ ਲੱਗਣੀ ਤੇ ਨੀਂਦ ਵੀ ਗਾਇਬ ਹੀ ਰਹਿਣੀ। ਮਹਿੰਗਾ ਰਾਮ ਜੀ ਦੇ ਹਾਜ਼ਰ ਹੋਇਆਂ 2 ਆਨੇ ਲੈ ਕੇ 2 ਫਹੇ ਦਿੱਤੇ ਤੇ ਕਿਹਾ, ਫਿਰ ਨਹੀਂ ਆਉਣ ਦੀ ਲੋੜ। ਪਹਿਲਾ ਫਹਿਆ ਲਾਇਆ ਕਿ ਘੰਟੇ ਕੁ ਬਾਅਦ ਐਸੀ ਨੀਂਦ ਆਈ ਕਿ ਮਜਬੂਰੀ ਵਿੱਚ ਗੁਆਚੀ ਨੀਂਦ ਦਾ ਕਾਫੀ ਪੱਲਾ ਪੂਰਾ ਹੋ ਗਿਆ। 3 ਦਿਨ ਬਾਅਦ ਦੂਜਾ ਫਹਿਆ ਲਾਇਆ, ਜਿਸ ਦੀ ਭਾਵੇਂ ਲੋੜ ਨਹੀਂ ਸੀ, ਇਹ ਵੀ 3 ਕੁ ਦਿਨਾਂ ਬਾਅਦ ਲੱਥਾ। ਸਭ ਕੁਝ ਠੀਕ ਹੋ ਗਿਆ, ਪਰ ਚੀਸਾਂ ਅਜੇ ਨਹੀਂ ਭੁੱਲੀਆਂ। ਇਹ ਗੱਲ 1971 ਈਸਵੀ ਦੀ ਹੈ। ਫੌਜ ਛੱਡ ਕੇ ਲੇਖਕ ਆ ਚੁੱਕਾ ਸੀ। ਇੱਕ ਪੇਂਡੂ ਡਾਕਟਰ ਤੋਂ ਚੂਕਣੇ ਚੂਲੇ ਉੱਤੇ ਲਗਵਾਇਆ ਟੀਕਾ ਐਸਾ ਖਰਾਬ ਹੋਇਆ ਕਿ ਉਸ ਦੀ ਦਰਦ ਨੇ ਵੀ ਛੱਤ ਨੂੰ ਹੱਥ ਲਗਵਾ ਦਿੱਤੇ। 1971 ਦੀ ਲੜਾਈ ਵਿੱਚ ਖਾਲੜੇ ਤੱਕ ਵਰ੍ਹਦੇ ਗੋਲੇ, ਉਹਨਾਂ ਦਾ ਖੜਾਕ, ਉਤਾਂਹ ਨੂੰ ਉੱਠਦੇ ਚੰਗਿਆੜੇ ਲੋਕਾਂ ਨੂੰ ਡਰਾ ਰਹੇ ਸਨ ਤੇ ਲੱਗਦਾ ਸੀ ਕਿ ਲੜਾਈ ਅਗਾਂਹ ਪੂਰਬ ਵੱਲ ਨੂੰ ਵਧ ਰਹੀ ਹੈ। ਇੱਧਰਲੇ ਪਿੰਡ ਘਰ ਘਾਟ ਛੱਡ ਕੇ ਸੁਰੱਖਿਅਤ ਥਾਂ ਉੱਤੇ ਜਾਣ ਲਈ ਤਿਆਰ ਬੈਠੇ ਸਨ। ਲੇਖਕ ਨੇ ਵੀ ਆਪਣੇ ਘਰ ਵਾਲਿਆਂ ਨੂੰ ਆਖਿਆ।
ਕਿ ਉਹ ਇਸ ਹਾਲਤ ਵਿੱਚ ਘਰ ਵਾਲਿਆਂ ਨਾਲ ਨਹੀਂ ਜਾ ਸਕਦਾ, ਇੱਥੇ ਹੀ ਛੱਡ ਦਿਓ, ਜੋ ਹੋਊ ਸਿਰ ਪਈ ਚੱਲੇਗਾ। ਸਮਝ ਲਓ ਕਿ ਕਿਸੇ ਲੜਾਈ ਵਿੱਚ ਮਾਰਿਆ ਗਿਆ। ਪਰ ਇਹ ਗੱਲ ਕਿਸੇ ਨਾ ਮੰਨੀ। ਅਗਲੇ ਦਿਨ ਬੇਵਸੀ ਵਿੱਚ ਬੌੜੀ ਬੌੜੀ ਕਰਦਿਆਂ ਵੀ ਚੁੱਕ ਕੇ ਮਹਿੰਗਾ ਰਾਮ ਪਾਸ ਲਿਜਾ ਪੇਸ਼ ਕੀਤਾ। ਦੁਕਾਨ ਤੋਂ ਬਾਹਰ ਆ ਕੇ ਉਸਨੇ ਦੇਖਿਆ ਗੱਲ ਫਹਿਆਂ ਤੇ ਪੱਟੀ ਉੱਤੇ ਆ ਨਿਬੜੀ। ਘਰ ਆਏ ਤੇ ਰਾਤ ਐਸੀ ਨੀਂਦ ਆਈ ਕਿ ਜੋ ਬੁਰਾ ਭਲਾ ਟੀਕੇ ਵਾਲੇ ਨੂੰ ਕਹਿੰਦਾ ਸਾਂ ਉਹ ਸਭ ਭੁੱਲ ਗਿਆ ਤੇ ਮਹਿੰਗਾ ਰਾਮ ਦਾ ਗੁਣ ਗਾਣ ਆਰੰਭ ਹੋ ਗਿਆ। ਦਰਦ ਵੀ ਯਾਦ ਹੈ, ਪਰ ਸਭ ਤੋਂ ਜ਼ਿਆਦਾ ਯਾਦ ਮਹਿੰਗਾ ਰਾਮ ਉੱਤੇ ਕੇਂਦਰਿਤ ਹੈ। ਇਹ ਸਾਰੇ ਪੱਟੀ ਦੇ ਸ਼ੌਕੀਨ ਸਿਤਾਰੇ ਹਨ। ਅਮਰੀਕ Singh ਭੁੱਲਰ, ਬਲਵੰਤ Singh ਖਹਿਰਾ, ਸਰਦਾਰ ਕੁਲਵੰਤ Singh, ਸਰਦਾਰ ਮਲਕੀਤ Singh, ਸਰਦਾਰ ਭਾਨ Singh, ਢਾਡੀ ਤੇਗਾ Singh ਅਤੇ ਮਾਸਟਰ ਅਮਰ Singh ਪੱਟੀ ਦੇ ਅਮੋਲਕ ਹੀਰੇ ਅਤੇ ਨਾਮਵਰ ਹਸਤੀਆਂ ਹਨ। ਕਿਤਾਬ Qadeem Twarikhi Shehar Patti, ਲੇਖਕ ਪ੍ਰਿੰਸੀਪਲ ਸਵਰਨ ਸਿੰਘ ਚੂਸਲੇਵੜ। ਤੁਸੀਂ ਸੁਣ ਰਹੇ ਸੀ ਕਿਤਾਬ ਦਾ ਛੇਵਾਂ ਭਾਗ, ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।